ਉਹ ਵੀ ਆਪਣੇ ਮੋਹਿਤ ਭਾਜੀ ਆਏ ਆ ਆਪਾਂ ਨੂੰ ਮਿਲਣ ਵਾਸਤੇ ਹੋਸਪਿਟਲ। ਮੋਹਿਤ ਭਾਜੀ ਆ, ਤਿੰਨ ਮੁੰਡੇ ਹੋਰ ਨਾਲ। ਤੇ ਕਹਿੰਦੇ ਹੁੰਦੇ ਆ ਭਰਾ ਹੀ ਹੁੰਦੇ ਹੁੰਦੇ ਆ ਵੇ। ਆ ਗਏ ਆ ਭਾਈ ਸਾਰੇ ਜਾਣੇ ਆਪਣੇ ਭਰਾ, ਮਾਹੀ ਭਰਾ ਆਇਆ, ਮਹਾਵੀਰ ਆਇਆ ਤੇ ਆ ਜਾ, ਆ ਜਾ ਮੋਹਿਤ, ਚੱਲੇ ਜਲਦੀ ਆ ਜਾ। ਮੋਹਿਤ ਭਾਜੀ ਨਹੀਂ ਆਏ ਡੱਬਾ ਲੈ ਹੈਂ। ਮੋਹਿਤ ਭਾਜੀ, ਵਧਾਈਆਂ ਤੁਹਾਨੂੰ ਵੀ। ਉਹ ਲੈ। ਉਹ ਭਾਈ ਨੇ ਪਹਿਲਾਂ ਵੀ ਹਾਂਜੀ। ਬਾਹਰ ਆਇਆ। ਆਹੋ, ਜੰਮੀ ਹੈ। ਮੰਮੀ ਖਾਓ ਜੀ। ਖਾਓ ਖਾਓ। ਉਹ ਨਹੀਂ ਹੁੰਦਾ ਇੱਥੇ। ਉਹ ਲੈ। ਹਲਾ ਉਹ ਲੈ। ਮੈਂ ਵੀ ਖਾ ਦੂੰ ਯਾਰ। ਤੂੰ ਵੀ ਖਾ। ਖਾਓ, ਖਾਓ, ਖਾਓ। ਉਹਨੂੰ ਪੰਜਾਬ ਦਾ ਹੈ। ਆਹੋ। ਹਾਂਜੀ, ਕਿੰਨੇ ਵੱਜ ਗਏ ਆ?
1:30 ਵੱਜ ਗਿਆ।
1:30 ਵੱਜ ਗਿਆ ਜੇ, ਦਵਾਈਆਂ ਲਈ ਜਾਂਦੇ ਬੱਚੇ ਦੀ।
ਹਾਂ, ਇਹ ਵੀ ਜ਼ਰੂਰੀ ਆ, ਤੈਨੂੰ ਪਤਾ।
ਇਹ ਵੀ ਜ਼ਰੂਰੀ ਆ ਭਰਾਵਾ। 1:30 ਵੱਜ ਗਿਆ ਰਾਤ ਦਾ, ਹਜੇ ਤੱਕ ਅਸੀਂ ਬੇਬੀ ਦੀ ਦਵਾਈਆਂ ਲਈ ਜਾਂਦੇ। ਮੈਮ, ਦਵਾਈਆਂ ਕਿੱਧਰ ਮਿਲਣੀਆਂ? ਹਾਂਜੀ, ਠੀਕ ਹੈ, ਠੀਕ ਹੈ, ਓਕੇ, ਲੱਗ ਗਿਆ ਪਤਾ। ਆਪਣਾ 1:30 ਵੱਜ ਗਏ, ਹਜੇ ਤੱਕ ਨਾ ਅਸੀਂ ਦਵਾਈਆਂ ਖਰੀਦੀ ਜਾਂਦੇ। ਬੇਬੀ ਹੈ ਨਾ ਥੋੜਾ ਜਿਹਾ ਠੀਕ ਨਹੀਂ ਹੈਗਾ ਸਾਡਾ। ਉਹਦੀਆਂ ਅਸੀਂ ਕਾਕਾ, ਕਾਕੀ ਕਾਕਾ ਸਾਡਾ ਹੈ। ਬੇਬੀ ਗਰਲ, ਬੇਬੀ ਬੁਆਏ ਤੁਹਾਨੂੰ ਆਪਾਂ ਦੱਸਾਂਗੇ। ਕੁੜੀ ਆ ਜਾਂ ਮੁੰਡਾ ਆ, ਉਹ ਮੈਂ ਤੁਹਾਨੂੰ ਦੱਸੂੰਗਾ, ਜਲਦੀ ਦੱਸੂੰਗਾ। ਬਸ ਅਰਦਾਸ ਕਰੋ ਵੀ ਠੀਕ ਹੋ ਜਾਵੇ ਸਾਰਾ ਕੁਝ ਬਾਬੇ ਦੀ ਮਿਹਰ ਨਾਲ ਜਲਦੀ, ਫਿਰ ਆਪਾਂ ਤੁਹਾਨੂੰ ਜਲਦੀ ਦਿਖਾ ਦੇਣਾ। ਇਹ ਥੋੜਾ ਟਾਈਮ ਲੱਗ ਸਕਦਾ। ਦਵਾਈਆਂ ਚੱਕੀ ਫਿਰਦੇ ਆ, ਦੇਖੋ, ਆ ਦੇਖੋ, ਕਿਹੜਾ ਨਹੀਂ ਦਵਾਈਆਂ ਇੱਧਰ ਬੰਦ ਆ, ਉਧਰੋਂ ਮਿਲਣਾ।
ਵਾਹਿਗੁਰੂ ਜੀ, ਵਾਹਿਗੁਰੂ। ਉਹ ਦਵਾਈਆਂ ਨਹੀਂ ਮਿਲਦੀਆਂ ਪਈਆਂ, ਉਹ ਮਿਲਣੀਆਂ ਸਾਨੂੰ ਐਮਰਜੈਂਸੀ ਚੋਂ। ਮੈਂ ਐਮਰਜੈਂਸੀ ਕਹਿੰਦੇ ਨਾ, ਬਾਕੀ ਮਹਾਵੀਰ ਦੇ ਕੋਲ ਆ। ਮੈਂ ਜੀ ਹਿਸਾਬ ਲਾ ਲਓ ਵੀ ਮੈਂ ਸਵੇਰ ਦਾ ਨਾ, ਜਿਹਨੂੰ ਕਹਿੰਦੇ ਵੀ 5 ਮਿੰਟ ਮੈਂ ਕਿਤੇ ਬਹਿ ਕੇ ਨਹੀਂ ਵੇਖਿਆ ਚੱਜ ਨਾਲ। ਮਤਲਬ ਮੇਰੀ ਭੱਜ ਦੌੜ ਇੰਨੀ ਲੱਗੀ ਆ, ਮੇਰਾ ਲੱਕ ਵੀ ਬਹੁਤ ਦਰਦ ਹੁੰਦੀ ਪਈ ਲੱਕ 'ਚ। ਹਾਏ, ਬੁਰਾ ਹਾਲ ਹੋ ਗਿਆ। ਆਂਟੀ ਵਿਚਾਰੇ ਦੇ ਰਾਤਾਂ ਨੂੰ ਸਫਾਈਆਂ ਕਰਦੇ ਆ ਹੋਸਪਿਟਲਾਂ 'ਚ। ਹਾਏ, ਹੁਣ ਮੇਰਾ ਲੱਕ ਬਹੁਤ ਦੁਖਦਾ। ਵਾਹਿਗੁਰੂ ਜੀ, ਹੁਣ ਦਵਾਈ ਆਪਾਂ ਲੈ ਲਈਏ। ਜਿੱਥੋਂ ਆਪਾਂ ਐਂਟਰੀ ਹੁੰਦੀ ਉੱਥੇ ਆ, ਉੱਥੋਂ ਫਿਰ ਸਿੱਧੇ ਆਪਾਂ ਲਿਫਟ 'ਚ ਬਹਿ ਜਾਣਾ ਹਨਾ। ਉੱਥੋਂ ਲਿਫਟ 'ਚ ਬਹਿ ਕੇ ਦਵਾਈਆਂ ਬਹੁਤ ਮਹਿੰਗੀਆਂ ਨਾ ਮਹਾਵੀਰ, 8000 ਦੀਆਂ ਦਵਾਈਆਂ ਹੀ ਆ ਗਈਆਂ। ਮੈਂ ਹੈਰਾਨ ਆ ਦਵਾਈਆਂ ਤੇ। 8000 ਦੀਆਂ ਦਵਾਈਆਂ, 40,000 ਸਾਡਾ ਖਰਚਾ ਆਪਰੇਸ਼ਨ ਦਾ। ਓਏ ਹੋਏ ਹੋਏ, ਸਾਡਾ ਬੇਬੀ ਬਿਮਾਰ ਆ, ਬੇਬੀ ਠੀਕ ਨਹੀਂ, ਉਹਦਾ ਖਰਚਾ ਵੱਖਰਾ। ਮਤਲਬ ਖਰਚੇ ਬਹੁਤ ਆ ਯਾਰ। ਹੈਂਡ ਰੱਬ ਤੇ ਇੱਕ ਬੇਬੀ ਸ਼ੀਟ ਸੀ ਕੋਈ, ਉਹ ਸਾਨੂੰ ਮਿਲੀ ਨਹੀਂ। ਦੋ ਚੀਜ਼ਾਂ ਨਹੀਂ ਮਿਲੀਆਂ ਸਾਨੂੰ। ਉਹ ਕਹਿੰਦੇ ਪਾਰਲੇ HGR hospital ਜਾਓ ਹਨਾ, ਕਹਿੰਦੇ HGR hospital ਜਾਓ, ਉੱਥੋਂ ਮਿਲਣੀਆਂ। ਮੈਂ ਕਿਹਾ ਪਹਿਲਾਂ ਆਹ ਦਵਾਈਆਂ ਤਾਂ ਦਈਏ ਜਿਹੜੀਆਂ ਲਈਆਂ ਆ, ਇਹ ਦਵਾਈਆਂ ਦੇ ਕੇ ਫਿਰ ਬਾਕੀ ਦੇਖਦੇ ਆ ਉੱਧਰਲੇ ਪਾਸੇ। ਹੁਣ ਮੈਨੂੰ ਉੱਧਰਲੇ ਹਸਪੀਟਲ ਜਾਣਾ ਪੈਣਾ ਲੈਣ। ਹੈਂਡ ਰੱਬ ਤੇ ਇੱਕ ਬੇਬੀ ਸ਼ੀਟ ਸੀ ਕੋਈ, ਉਹ ਸਾਨੂੰ ਮਿਲੀ ਨਹੀਂ। ਦੋ ਚੀਜ਼ਾਂ ਨਹੀਂ ਮਿਲੀਆਂ ਸਾਨੂੰ। ਉਹ ਕਹਿੰਦੇ ਪਾਰਲੇ HGR hospital ਜਾਓ ਹਨਾ, ਕਹਿੰਦੇ HGR hospital ਜਾਓ, ਉੱਥੋਂ ਮਿਲਣੀਆਂ। ਮੈਂ ਕਿਹਾ ਪਹਿਲਾਂ ਆਹ ਦਵਾਈਆਂ ਤਾਂ ਦਈਏ ਜਿਹੜੀਆਂ ਲਈਆਂ ਆ, ਇਹ ਦਵਾਈਆਂ ਦੇ ਕੇ ਫਿਰ ਬਾਕੀ ਦੇਖਦੇ ਆ ਉੱਧਰਲੇ ਪਾਸੇ। ਹੁਣ ਮੈਨੂੰ ਉੱਧਰਲੇ ਹਸਪੀਟਲ ਜਾਣਾ ਪੈਣਾ ਲੈਣ। ਦਵਾਈਆਂ ਦੇ ਕੇ ਹੁਣ ਵਿਹਲੇ ਹੋਏ ਆ, ਹੁਣ ਹਸਪੀਟਲ ਦੇ ਬਾਹਰ ਆਏ ਆ ਅਸੀਂ। ਸਾਡੇ ਨਾਲ ਦੇ ਮੁੰਡੇ ਉਹ ਖੜੇ ਉੱਧਰ। ਹਾਏ, ਮੰਮੀ ਨੂੰ ਤਾਂ ਮੈਂ ਕਿਹਾ ਮੰਮੀ ਤੁਸੀਂ ਸੌਂ ਜਾਓ, ਤੁਸੀਂ ਰੈਸਟ ਕਰੋ। ਸਹੀ ਨਹੀਂ, ਮੰਮੀ ਨੂੰ ਵਧੀਆ ਕਹਿਤਾ ਨਾ ਵੀ ਤੁਸੀਂ ਰੈਸਟ ਕਰੋ ਆਰਾਮ ਨਾਲ, ਵੀ ਅਸੀਂ ਆਪ ਹੀ ਦੇਖ ਲੈਣਾ। ਚਲੋ ਆ ਜਾਓ। ਲਾਈਟਾਂ ਜਗਦੀਆਂ ਸਾਡੀ ਬਲੈਰੋ ਦੀਆਂ। ਬਲੈਰੋ 12 ਮਾਡਲ ਆਏ। ਉਹ ਭਰਾਵਾ ਨਾ ਕਰੋ, ਇੱਥੇ ਹੀ ਆਏ ਅਸੀਂ, ਇੱਥੇ ਹੀ ਬੰਦੇ ਆ ਜੇ ਹੈ। ਨਹੀਂ ਨਹੀਂ, ਆ ਜਾ ਆ ਜਾ, ਆ ਜਾ ਮਹਾਵੀਰ। ਉਹ ਤੇ ਕੀ ਕਰ। ਹਾਂਜੀ, ਲੋ ਵੀ ਆਪਾਂ ਬਹੁਤ ਥੱਕ ਗਏ ਹਾਂ। ਹਾਂਜੀ ਪੁੱਤ, ਆ ਲਓ ਕਰ ਲਓ। ਪਾਪਾ ਹੈਲੋ ਕਰਾਓ ਕਹਿੰਦਾ, ਕਰਤੀ ਹੈਲੋ।
ਪਾਪਾ, ਪਾਪਾ ਨਹੀਂ ਆਣਾ ਬੇਟੀ।
ਦਾਈ ਆਓ, ਦਾਈ ਦਾਈ ਮਿਲ ਜੂ ਦਾਈ ਜੀ। ਲੋ ਜੀ, ਅਸੀਂ ਆਏ ਹਾਂ ਦਵਾਈ ਲੈਣ। ਸੋ ਮੈਂ ਤੇ ਮਹਾਵੀਰ। ਉਹ ਅੱਜ ਦਾ ਯਾਰ ਬੁਰਾ ਹਾਲ ਹੀ ਹੋ ਗਿਆ, 2 ਦਿਨ ਦਾ ਇੰਨਾ ਕੁ ਹਾਲ ਮਤਲਬ ਮੰਦਾ ਹੋਇਆ ਪਿਆ ਨਾ ਆਪਣਾ, ਵੀ ਟਾਈਮ ਹੀ ਨਹੀਂ ਮਿਲਿਆ ਆਪਣਾ ਕੰਮ ਕੋਈ ਵੀ, ਮਤਲਬ ਨਹਾਉਣ ਧੋਣ ਦਾ ਟਾਈਮ ਵੀ ਨਹੀਂ ਮਿਲਿਆ।
ਵਾਹਿਗੁਰੂ ਮਿਹਰ ਕਰੇ, ਅਰਦਾਸ ਕਰਿਓ ਸਾਰੇ ਜਾਣੇ, ਸਾਰਾ ਕੁਝ ਠੀਕ ਠਾਕ ਹੋ ਜਾਵੇ। ਸੋ ਬਾਕੀ ਤੁਸੀਂ ਸਾਰੇ ਜਿੰਨੇ ਜਾਣੇ ਆਪਾਂ ਨੂੰ ਮੈਸੇਜ ਕੀਤੇ, ਜਿੰਨੇ ਜਾਣੇ ਆਪਾਂ ਨੂੰ ਵਧਾਈਆਂ ਦਿੱਤੀਆਂ, ਸਾਰਿਆਂ ਦਾ ਦਿਲੋਂ ਧੰਨਵਾਦ। ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰ, ਤੁਹਾਡੇ ਬੱਚੇ ਵਧੀਆ ਤੰਦਰੁਸਤ ਰਹਿਣ। ਸੋ ਬਾਕੀ ਕਰਾਂਗੇ ਗੱਲਬਾਤ ਤੁਹਾਡੇ ਨਾਲ ਫਿਰ। ਤੇ ਟਾਈਮ ਬਹੁਤ ਘੱਟ ਆ ਤੇ ਭੱਜ ਦੌੜ ਜ਼ਿਆਦਾ ਲੱਗੀ ਹੋਈ ਆ, ਉੱਤੋਂ ਹੈ ਇਕੱਲੇ ਆ, ਹਨਾ ਮਾਵੇ। ਤੇ ਹੁਣ ਆਪਾਂ ਹੈਗਾ ਜਲੰਧਰ ਰਾਮਾ ਮੰਡੀ, ਹੁਣ ਫਿਰ ਆਪਾਂ ਜਾਣਾ ਆਦਮਪੁਰ, ਆਦਮਪੁਰ ਤੋਂ ਆਪਾਂ ਫੇਰ ਵਾਪਸੀ ਆਉਣਾ, ਸਾਡੀ ਗੱਡੀ ਦੇ ਟਾਇਰ ਖਰਾਬ ਹੋ ਗਏ। ਹਾਂਜੀ, ਕੀ ਹਾਲ ਜੀ? ਆਪਾਂ ਗਏ ਸੀਗੇ ਦੂਸਰੇ ਹਸਪੀਟਲ, ਬੇਬੀ ਦੀ ਦਵਾਈਆਂ ਸੀਗੀਆਂ ਥੋੜ੍ਹੀਆਂ, ਸਾਨੂੰ ਇੱਧਰੋਂ ਨਹੀਂ ਮਿਲੀਆਂ, ਅਸੀਂ ਦੂਜੇ ਹਸਪੀਟਲ ਚਲੇ ਗਏ। ਤੇ ਕੀ ਬਾਬਾ ਮਿਹਰ ਕਰੇ, ਸਾਰਿਆਂ ਨੇ ਅਰਦਾਸ ਕਰਿਓ, ਬਸ ਇੱਕ ਅਰਦਾਸ ਨਾਲ ਸਾਰਾ ਕੁਝ ਸਹੀ ਹੋ ਜਾਣਾ ਆ। ਤੇ ਬਾਕੀ ਮੈਸੇਜ ਮੈਨੂੰ ਬਹੁਤ ਆਉਂਦੇ ਪਏ ਆ, ਫੋਨ ਮੈਨੂੰ ਬਹੁਤ ਆਉਂਦੇ ਪਏ ਆ। ਸੋ ਸਾਰਿਆਂ ਦਾ ਧੰਨਵਾਦ ਹੀ ਆ ਯਾਰ, ਜੇ ਤੁਸੀਂ ਇੰਨਾ ਪਿਆਰ ਕੀਤਾ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਨੇ। ਸੋ ਦਿਲੋਂ ਧੰਨਵਾਦ ਆ, ਤੁਸੀਂ ਸਾਰੇ ਇੰਨੀ ਪਿਆਰ ਸਪੋਰਟ ਕਰਦੇ ਹੋ। ਤੇ ਬਲੌਗ ਵੀ ਬਹੁਤ ਜਾਣਿਆਂ ਨੇ ਦੇਖਿਆ, 70,000 ਬੰਦੇ ਨੇ ਬਲੌਗ ਵੇਖਿਆ ਸਾਡਾ। ਸੋ ਮੈਨੂੰ ਉਮੀਦ ਨਹੀਂ ਸੀ ਵੀ ਇੰਨੇ ਬੰਦੇ ਵੀ ਦੇਖਣਗੇ, ਇੰਨੇ ਬੰਦੇ ਆਪਾਂ ਨੂੰ ਪਿਆਰ ਕਰਨਗੇ। ਸੋ ਲਵ you ਆ ਸਾਰਿਆਂ ਨੂੰ, ਇੰਨਾ ਪਿਆਰ ਤੇ ਇੰਨਾ ਸਤਿਕਾਰ ਦਿੰਦੇ ਪਏ ਹੋ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਬਸ ਅਰਦਾਸ ਕਰਿਓ, ਬੇਨਤੀ ਤੁਹਾਡੇ ਮੂਹਰੇ ਇਹੀ ਬੇਨਤੀ ਆ ਬਸ। ਤੇ ਬਾਕੀ ਇਹ ਪਜ਼ਲ ਬਹੁਤ ਜ਼ਿਆਦਾ ਹੋਇਆ ਆ, ਗੱਲ ਵੀ ਨਹੀਂ ਕਰ ਹੁੰਦੀ ਪਈ ਉਹਨਾਂ ਟੈਨਸ਼ਨ ਦੇ ਵਿੱਚ ਬੰਦੇ ਤੋਂ, ਕਿਉਂਕਿ ਬੇਬੀ ਨੂੰ ਜਦੋਂ ਬੇਬੀ ਹੋਇਆ ਸੀ ਮਾੜਾ ਜਿਹਾ ਮੈਨੂੰ ਦਿਖਾਇਆ ਉਹਨਾਂ ਨੇ, ਮਤਲਬ ਮੈਂ ਟੱਚ ਤੱਕ ਨਹੀਂ ਕੀਤਾ ਸੀ, ਹੱਥ 'ਚ ਵੀ ਨਹੀਂ ਏਦਾਂ ਚੱਕਿਆ, ਉਹ ਨਾਲ ਹੀ ਆਪਣੇ ਤੋਂ ਉੱਧਰ ਨੂੰ ਲੈ ਗਏ। ਉਹ ਕਹਿੰਦੇ ਭਾਜੀ ਅਸੀਂ ਐਮਰਜੈਂਸੀ ਵਾਰਡ 'ਚ ਰੱਖਣ ਲੱਗੇ ਆ, ਥੋੜ੍ਹੀ ਜਿਹੀ ਪ੍ਰੋਬਲਮ ਆ, ਹਨਾ। ਤੇ ਉਸ ਤੋਂ ਬਾਅਦ ਪ੍ਰੀਤ ਵੀ ਚਲੋ ਠੀਕ ਠਾਕ ਆ, ਪ੍ਰੀਤ ਬਿਲਕੁਲ ਠੀਕ ਆ, ਬੇਬੀ ਨਹੀਂ ਠੀਕ ਹੈਗਾ। ਬੇਬੀ ਠੀਕ ਹੋ ਜੇ ਫਿਰ ਤੁਹਾਨੂੰ ਦੱਸਾਂਗੇ ਕੁੜੀ ਆ ਕਿ ਮੁੰਡਾ ਆ, ਜਲਦੀ, ਠੀਕ ਆ। ਤੇ ਬਾਕੀ ਲਵ you ਸਾਰਿਆਂ ਨੂੰ। ਮੈਂ ਹਸਪੀਟਲ ਦੇ ਬਾਹਰ ਆ ਗਿਆ ਆ ਤੇ ਕਰਦਾ ਮੈਂ ਤੁਹਾਡੇ ਨਾਲ ਗੱਲਬਾਤ, ਠੀਕ ਆ ਜੀ। Thank you, ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨੀਆਂ ਵਧਾਈਆਂ ਦਿੱਤੀਆਂ। ਸੋ ਤੁਹਾਡਾ ਸਤਿਕਾਰ ਕਰਦੇ ਆ ਸਭ ਦਾ। So thank you so much ਜੀ। ਲੋ ਜੀ, ਆਪਾਂ ਆ ਗਏ ਹਸਪੀਟਲ। ਸੋ ਮੈਂ ਤੇ ਮਹਾਵੀਰ, ਫਰਕ ਬਹੁਤ ਜ਼ਿਆਦਾ ਹੋਇਆ ਆ 2 ਦਿਨਾਂ ਦਾ, ਅੱਖਾਂ 'ਚ ਨੀਲ ਭਰੀ ਹੋਈ ਹੈ। ਉਹ ਵੀ ਆਪਾਂ ਹਸਪੀਟਲ ਆ ਗਏ ਹੁਣ ਫੇਰ ਦੁਬਾਰਾ। ਉਹ ਕਹਿੰਦੇ ਆ ਵੀ ਪ੍ਰੀਤ ਦੀ ਮੈਡੀਸਨ ਲੈ ਕੇ ਆਉਣੀ ਆ, ਉਹਨਾਂ ਨੇ ਦਵਾਈਆਂ ਦਿੱਤੀਆਂ ਤੇ ਹੁਣ ਆਪਾਂ ਇਹ ਦਵਾਈਆਂ ਲੈਣ ਚੱਲੇ ਆ। ਹਸਪੀਟਲਾਂ 'ਚ ਬਹੁਤ ਖਰਚਾ ਉਸਤਾਦ ਜੀ। ਤੇ ਹੁਣ ਉਹ ਮੁੰਡਾ ਜਦੋਂ ਬਿਮਾਰ ਹੋਇਆ ਆ, ਬਿੰਦੇ ਸੱਟੇ ਉਹਨਾਂ ਨੇ ਕਿਹਾ 10,000 ਰੁਪਏ ਜਮ੍ਹਾਂ ਕਰਾਓ। ਉਹ 10,000 ਰੁਪਏ ਜਮ੍ਹਾਂ ਕਰਾਇਆ। ਉਸ ਤੋਂ ਬਾਅਦ ਫੇਰ ਕਹਿੰਦੇ ਅੱਜ ਹੁਣ ਕਹਿੰਦੇ 20,000 ਰੁਪਇਆ ਜਮ੍ਹਾਂ ਕਰਾਇਓ ਭਾਜੀ। ਤੇ ਇਹ ਹਿਸਾਬ ਕਿਤਾਬ ਆ, ਮਤਲਬ ਪਹਿਲਾਂ ਜਮ੍ਹਾਂ ਕਰਾਉਂਦੇ ਆ, ਬਾਅਦ 'ਚੋਂ ਕੱਟੀ ਜਾਣੇ ਆ ਪੈਸੇ ਇਹਨਾਂ ਨੇ। ਸੋ ਬਾਕੀ ਇੱਦਾਂ ਆ, ਕਿਸੇ ਦਾ ਬੱਚਾ ਮਤਲਬ ਬਿਮਾਰ ਨਾ ਹੋਵੇ, ਮਤਲਬ ਕੋਈ ਤੰਗੀ ਨਾ ਆਵੇ ਬੱਚੇ ਨੂੰ ਯਾਰ। ਜਦੋਂ ਕੋਈ ਤੰਗੀ ਹੁੰਦੀ ਫਿਰ ਖਰਚਾ ਬਹੁਤ ਆਉਂਦਾ। ਬੱਚਿਆਂ ਦੇ ਖਰਚਾ ਜ਼ਿਆਦਾ ਆਉਂਦਾ ਹਜੇ, ਵੱਡਿਆਂ ਦੇ ਖਰਚਾ ਬਹੁਤ ਘੱਟ ਆਉਂਦਾ ਆ। ਸਾਡਾ ਇੱਥੇ ਤਾਂ ਪੈਸੇ ਚਲੋ ਆਪਰੇਸ਼ਨ ਤੇ ਘੱਟ ਹੀ ਲੱਗਦੇ ਆ, ਉਹ ਜਦੋਂ ਦੂਜੇ ਪਾਸੇ ਪੈਸੇ ਉੱਥੇ ਬਹੁਤ ਪੈਸਾ ਲੱਗਦਾ। ਵੀ ਮੈਂ ਕਹਿੰਦਾ ਵੀ ਬੱਚੇ ਦੇ ਜਦੋਂ ਪੈਸਾ ਲੱਗਦਾ ਨਾ, ਬੰਦਾ ਖਾਲੀ ਹੋ ਜਾਂਦਾ। ਸੋ ਬਾਕੀ ਕੋਈ ਗੱਲ ਨਹੀਂ, ਬਾਬਾ ਮਿਹਰ ਕਰੇ, ਸਭ ਕੁਝ ਠੀਕ ਠਾਕ ਆ। ਬੱਚਾ ਆਇਆ ਉਹ ਵੀ ਠੀਕ ਹੋ ਜੂ। ਸੋ ਫੇਰ ਕੋਈ ਨਾ, ਬਸ ਇੱਕ ਅਰਦਾਸ ਕਰਿਓ। ਹੁਣ ਮੈਂ ਚੱਲਾਂ ਆ ਦਵਾਈਆਂ ਲੈਣ, ਦਵਾਈਆਂ ਲਿਆ ਕੇ ਪ੍ਰੀਤ ਦੀਆਂ ਉਹਨਾਂ ਨੂੰ ਦੇਣੀਆਂ ਆ ਮੈਂ, ਤੇ ਦਵਾਈਆਂ ਲੈ ਆਈਏ ਥੱਲੇ ਜਾ ਕੇ ਤੇ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਮਹਾਵੀਰ ਆ ਚਲੀ ਦਵਾਈ ਲੈਣ ਥੱਲਿਓ।
ਲੋ ਜੀ, ਆਪਾਂ ਨੂੰ ਗਾਈਜ਼ ਇੱਕ ਪਰਚੀ ਮਿਲੀ ਆ।
ਕਹਿੰਦੇ ਅੱਗ ਲੱਗਣ ਦੀ ਹਾਲਤ ਵਿੱਚ ਲਿਫਟ ਦੀ ਵਰਤੋਂ ਨਾ ਕਰੋ, ਠੀਕ ਆ, ਪੌੜੀਆਂ ਦੀ ਵਰਤੋਂ ਕਰੋ, ਠੀਕ ਆ।
ਹਾਂ ਹਾਂ
ਬਾਕੀ ਇੱਥੇ ਬਟਨ ਨੱਪੋ, ਸਿੱਧੇ ਅੰਦਰ ਜਾਓ, ਠੀਕ ਨੇ।
ਹਾਂ, ਸਹੀ ਆ।
ਖੋਲਦੀ ਨਹੀਂ ਲਿਫਟ, ਆ ਗਈ, ਆ ਜਾ, ਦਿਖਦੀ ਆ, ਦਿਖਦੀ ਆ, ਆ ਇੱਧਰ ਦਿਖੀ ਕੈਮਰੇ, ਇੱਧਰ ਦਿਖਦੀ ਆ।
ਖੁੱਲੀ ਨੀ। ਹੂੰ। ਲੋ ਜੀ, ਹੁਣ ਆਪਾਂ ਖਾਣੀ ਰੋਟੀ, ਸਾਨੂੰ ਲੱਗ ਗਈ ਭੁੱਖ। ਲੋ ਜੀ ਗਾਈਜ਼, ਹੁਣ ਆਪਾਂ ਨੂੰ ਲੱਗ ਗਈ ਭੁੱਖ ਤੇ ਆਪਾਂ ਖਾਵਾਂਗੇ ਰੋਟੀ।
ਮੈਂ ਕਿਹਾ ਮੇਰੀ ਗੱਲ ਸੁਣ, ਹਸਪੀਟਲ ਕਿੰਨਾ ਬਹੁਤ ਵੱਡਾ ਹਸਪੀਟਲ ਨਾ, ਕਮਰੇ ਬਹੁਤ ਆ।
ਹੋਰ ਸਫਾਈ ਵੀ ਵਧੀਆ ਹਨਾ।
ਅਸੀਂ ਕਮਰਾ ਪੁੱਛਿਆ ਇੱਥੇ, ਕਹਿੰਦੇ ਕਹਿੰਦੇ 20,000 ਰੁਪਏ ਜਮ੍ਹਾਂ ਕਰਾਓ ਤੇ 4500 ਰੁਪਏ ਰੈਂਟ ਕਮਰੇ ਦਾ ਪ੍ਰਾਈਵੇਟ।
ਹੂੰ।
ਦੂਜਾ ਕਮਰਾ ਸੈਮੀ ਉਹਦਾ ਕਿਹੜਾ, ਉਹਦਾ ਸਾਡੇ ਪਹਿਲਾਂ 2 ਨੰਬਰ ਸ਼ਿਫਟ ਕੀਤਾ ਸੀ, ਹੁਣ ਆਪਾਂ ਨੂੰ ਆਹ ਵਾਰ ਤੇ ਕਰ ਦਿੱਤਾ। ਇੱਥੇ ਸਾਰੇ ਇੱਥੇ ਮਿਲਣ, ਇੱਥੇ ਮਤਲਬ ਅਸੀਂ ਨਾਲ ਜਿੱਦਾਂ ਹੁਣ ਪ੍ਰੀਤ ਅਸੀਂ ਸਾਰੇ ਜਣੇ ਇਕੱਠੇ ਆ ਇੱਥੇ, ਉੱਥੇ ਸਾਨੂੰ ਮਿਲਣ ਨਹੀਂ ਦਿੰਦੇ ਸੀ।
ਜਰਨਲ ਚ ਹਨਾ। ਲੋ ਜੀ, ਹੁਣ ਆਪਾਂ ਰੋਟੀ ਰੂਟੀ ਖਾ ਲਈ ਆ,
ਰੋਟੀ ਖਾ ਲਈ ਆ, ਫਿਨਿਸ਼, ਜੋ ਮਿਲਿਆ ਸੋ ਖਾ ਲਿਆ, ਠੀਕ ਨੀ।
ਫਿਨਿਸ਼ ਕਰਤਾ ਕੰਮ।
ਉਧਰ ਪ੍ਰੀਤ ਉਧਰ ਆ ਦੇਖੋ, ਉਹ ਧਿਆਨ ਨਾਲ, ਧਿਆਨ ਨਾਲ, ਉਧਰ ਆਂਟੀ ਹੁਣੀ ਬੈਠੇ ਆ। ਕਿਸੇ ਦਾ ਕੈਮਰਾ ਨਹੀਂ ਮਾਰਨਾ ਆਪਾਂ, ਕਿਸੇ ਦੀ ਕੈਮਰਾ ਨਹੀਂ ਮਾਰਨਾ। ਕੀ ਕਹਿੰਦੇ?
ਮੈਂ ਕਿਹਾ ਵਿਕਰਮ ਅੱਜ ਕੱਲ੍ਹ ਪੂਰੇ ਐਸ਼ 'ਚ ਘੁੰਮ ਰਿਹਾ ਆ।
ਕਿਹੜੀ ਐਸ਼? ਮੈਂ ਕਿਹੜੀ ਐਸ਼ ਚ ਘੁੰਮਣਾ ਦੱਸ, ਮੈਂ ਕਿਹੜੀ ਐਸ਼ ਕਰਨੀ ਹੈ?
ਐ ਰੌਣਕਾਂ ਲੱਗੀਆਂ ਹੋਈਆਂ, ਕੋਈ ਰੋਕ ਨਹੀਂ, ਕੋਈ ਟੋਕ।
ਕਿਹੜੀ ਰੌਣਕਾਂ ਲੱਗੀਆਂ ਹੋਈਆਂ? ਖੁਸ਼ੀ ਆ, ਚੱਲ ਰੌਣਕਾਂ ਤਾਂ ਹੁੰਦੀਆਂ ਹੀ ਆ। ਹਾਂ। ਅੱਛਾ ਅੱਛਾ, ਕੱਟ ਪ੍ਰੀਤ ਨਹੀਂ, ਮਤਲਬ ਇਹਦਾ ਮਤਲਬ ਤੁਹਾਡਾ ਮਤਲਬ ਇਹ ਆ ਵੀ ਅੱਜ ਮਤਲਬ ਤੁਸੀਂ ਬੈੱਡ ਤੇ ਆ ਵੀ ਉਹ ਮੇਰੀ ਮਤਲਬ ਉਹ ਲੱਗੇ ਹੋਏ ਆ, ਮਤਲਬ ਰੌਣਕਾਂ ਲੱਗੀਆਂ।
ਰੌਣਕਾਂ।
ਮੈਂ ਕਾਹਦੀਆਂ ਰੌਣਕਾਂ ਲੱਗੀਆਂ? ਭੱਜ ਦੌੜ ਪਤਾ ਕਿੰਨੀ ਕੀਤੀ, ਸਾਰਿਆਂ ਨੂੰ ਪਤਾ ਜਿੰਨੇ ਮੈਨੂੰ ਦੇਖਦੇ ਆ।
ਹਾਂਜੀ, ਦੱਸਿਓ ਸਾਰੇ ਜਾਣੇ।
ਮੇਰੇ ਸ਼ੱਕ ਨਾ ਮੇਰੇ ਤੇ ਕਰਿਆ ਕਰ ਬਿਨਾਂ ਮਤਲਬ ਤੋਂ, ਠੀਕ ਹੈ ਨਾ? ਇਹ ਸੋਚਿਆ ਕਰ ਵੀ ਘਰ ਵਾਲਾ ਕਿੰਨਾ ਚੰਗਾ ਵਿਚਾਰਾ ਹੈ, ਇੰਨੀ ਭੱਜ ਦੌੜ ਇਕੱਲੇ ਨਹੀਂ ਕੀਤੀ। ਹਾਂ, thank you. ਏਦਾਂ ਹੁੰਦੀ ਗੱਲਬਾਤ।
ਹਾਏ ਰੱਬਾ।
ਚੱਲ ਹੁਣ ਠੀਕ ਆ, ਓਕੇ ਰਿਪੋਰਟ। ਹੋਰ ਖਾਣਾ ਰਸਗੁੱਲਾ? ਹੋਰ ਖਾਣਾ? ਖਾਣਾ ਹੋਇਆ ਦੱਸ ਦਿਓ। ਰੋਟੀ ਰੂਟੀ ਖਾ ਲਓ ਹੁਣ, ਸਭ ਕੁਝ ਖਾ ਪੀ ਸਕਦੇ, ਹੋਰ ਜੋ ਮਰਜ਼ੀ ਖਾਓ, ਨੋ ਟੈਨਸ਼ਨ। ਮੰਮੀ ਹਾਂਜੀ ਠੀਕ ਹੋ? ਜ਼ਿੰਦਗੀ ਦੇ ਵਿੱਚ ਕਿਸੇ ਨੂੰ ਕੁਛ ਕੈਮਰਾ ਨਹੀਂ ਮਾਰ ਸਕਦੇ ਹਨਾ। ਸੋ ਆਪਾਂ ਆਪਣੇ ਬੰਦੇ ਜਿੰਨੇ ਹੈਗੇ ਆ ਉਨੇ ਦਿਖਾਉਣੇ ਬਸ ਹਨਾ।
ਇਹ ਵੀ ਗੱਲ ਸਹੀ ਆ, 100% ਸਹੀ ਆ।
ਆਪਣੇ ਕੋਲ ਪ੍ਰੀਤ ਦੇ ਮੰਮੀ ਹੁਣੀ ਆਏ ਆ। ਮਾਤਾ ਡੱਬਾ ਦਿਖਾਇਓ, ਲਿਆਓ ਖੋਲੀਏ। ਮੰਮੀ ਨੇ ਡੱਬਾ ਲੈ ਕੇ ਆਏ ਆ, ਮੰਮੀ ਨਾਲ ਕੈਮਰਾ ਮਾਰੀ ਭਾਜੀ ਦਿਓ। ਉਹ ਨਹੀਂ ਲੋ ਜੀ, ਡੱਬਾ ਲੈ ਕੇ ਆਏ ਆ ਮੰਮੀ ਹੁਣੀ, ਡੱਬਾ ਲੈ ਕੇ ਆਏ ਆ। ਸੋ ਆਪਾਂ ਖਾ ਲਈਏ, ਮੂੰਹ ਮਿੱਠਾ ਕਰ ਲਈਏ। ਡੱਬੇ ਦੋ ਆ ਗਏ ਕੱਲ੍ਹ ਦੇ।
ਓ ਗੱਲਾਂ ਬਾਤਾਂ ਖੋਲ ਲਿਆ। ਇੱਧਰ ਇੱਥੇ ਰੱਖ, ਇੱਥੇ ਰੱਖ।
ਆਹ ਤਾਂ ਕੰਮ ਹੀ ਬੜਾ ਮੰਮੀ ਵਧੀਆ ਆ। ਇੱਥੇ ਰੱਖ ਕਹਿੰਦਾ ਆਹ ਚੱਕ ਖਾਈਏ ਯਾਰ।
ਆਪਾਂ ਚਿੱਟਾ ਖਾਣਾ।
ਵਾਹ ਵਾਹ, ਪ੍ਰੀਤ ਆ ਦੇ, ਪ੍ਰੀਤ ਆ ਦੇ। ਹਾਂ, ਚੱਕਰ ਦਾ ਨਹੀਂ ਕੋਈ। ਮੈਡਮ ਨੂੰ ਪੁੱਛ ਲਾ, ਮੰਮੀ ਪੁੱਛੇ ਮਾੜਾ ਜਿਹਾ। ਚਲੋ ਚਲੋ ਚਲੋ, ਆ ਜਾਓ ਇੱਧਰ। ਮੰਮੀ, ਮੰਮੀ ਰਸਗੁੱਲੇ ਖਵਾ ਦਿਓ ਨਾਲ ਦਿਆਂ ਨੂੰ ਯਾਰ। ਹੈ ਕੀ ਕਹਿੰਦੇ ਮੰਮੀ?
ਸੋਣਾ ਜ਼ਰੂਰ ਕਿੱਦਾਂ
ਨੀਂਦ ਆਈ ਆ? ਹਾਂ,
ਮੈਂ ਤਾਂ ਕਿਹਾ ਮੈਂ ਕਿਹਾ ਇੱਥੇ ਆਰਾਮ ਕਰ ਲਾ।
ਤੁਸੀਂ ਸੌਂ ਜਾਓ ਮੰਮੀ,
ਸੋਣਾ ਇੱਥੇ ਡਾਕਟਰ ਆ ਗਿਆ, ਕਹਿੰਦਾ ਮਰੀਜ਼ ਆ,
ਉੱਥੇ ਸੌਂ ਜਾਓ।
ਹਾਂ, ਉਹਨਾਂ ਚਿਰ ਦਾ ਟਾਈਮ ਨਾ।
ਮੰਮਾ ਸੌਂ ਜਾਓ ਤੁਸੀਂ, ਇੰਨੀ ਟੈਨਸ਼ਨ ਨਹੀਂ ਲਈ, ਡਾਕਟਰ ਨਹੀਂ ਕੁਛ ਕਹਿੰਦਾ, ਸੌਂ ਜਾਓ। ਉਹ ਦੋ ਬੈੱਡ ਖਾਲੀ ਹੈ
ਹੁਣ ਹੈਗਾ ਵਿਕਰਮ, ਹੁਣ ਹੈਗਾ ਵਿਕਰਮ।
ਹੈਗਾ, ਮੈਂ ਟੈਨਸ਼ਨ ਨਾ ਲਓ, ਸੌਂ ਜਾਓ ਉੱਥੇ। ਆਓ
ਕਹਿੰਦਾ ਮਰੀਜ਼ ਹੈ ਤੇ ਮਰੀਜ਼।
ਕਹਿੰਦਾ ਮਰੀਜ਼ ਕਿੰਨੇ ਜਾਣੇ ਆ? 1, 2, 3, 4, ਪੰਜਵਾਂ ਮਨਵੀਰ, ਪੰਜ ਜਾਣੇ ਬੈਠੇ ਆ ਆਪਾਂ। ਇੱਕ ਕਹਿੰਦਾ ਇੱਕ ਮਰੀਜ਼ ਨਾਲ ਪੰਜ ਜਾਣੇ ਆ। ਹੈਂ
ਹਾਂ, ਸਹੀ ਗੱਲ।
ਮੰਮਾ ਜੀ ਕਾ ਹੁਆ?
ਅੱਖਾਂ ਮੀਟ ਹੁੰਦੀਆਂ ਆ।
ਸੌਂ ਜਾਓ।
ਥੱਕ ਗਿਆ ਪਿਆ।
ਸਾਰੇ ਥੱਕੇ ਆ ਮੰਮੀ ਯਾਰ।
ਅੱਜ ਗੇੜੇ ਪਤਾ ਮੇਰੇ ਤੇ ਤੈਂ ਕਿੰਨੇ ਲਵਾਏ ਗੱਡੀ ਚ ਸੁੱਤੇ ਨੂੰ।
ਆ ਤੁਸੀਂ ਤਿੰਨ ਗੇੜੇ ਲਾਈ ਗੱਡੀ 'ਚ, ਮੈਨੂੰ ਤਾਂ ਰਾਤ ਗੱਡੀ 'ਚ ਸੌਣਾ ਪਿਆ।
ਪੰਜ।
ਪੰਜ ਵਾਰੀ ਆਈ ਮੰਮੀ ਮੇਰੇ ਤੋਂ ਨਾ।
ਨੂੰ ਲੱਗੀ ਹੋਵੇ ਤਾਂ
ਮੈਨੂੰ ਨੀਂਦ ਹੀ ਬਹੁਤ ਆਈ ਸੀ ਜਾਂ ਮੈਨੂੰ ਨੀਂਦ ਬਹੁਤ ਆਈ ਸੀ, ਮੈਂ ਆਰਾਮ ਨਾਲ ਸੌਂ ਗਿਆ ਗੱਡੀ 'ਚ। ਪ੍ਰੀਤ, 3, 3:30 ਸੁੱਤਾ ਮੈਂ ਦਵਾਈਆਂ ਦਵਾਈਆਂ ਪੂਰੀਆਂ ਕਰਕੇ।
ਹਾਰ ਕੇ ਵੀ
ਮੰਮੀ ਨੂੰ ਪੁੱਛੋ ਮੇਰੇ ਨਾਲ ਅੱਜ ਕੀ ਹਾਲ ਹੋਇਆ।
ਕਿੱਦਾਂ?
ਮੰਮੀ ਨੂੰ ਪੁੱਛੋ ਮੇਰੇ ਨਾਲ ਕੀ ਹਾਲ ਅੱਜ ਹੋਇਆ।
ਹਾਂ
ਮੈਡਮ ਕਹਿੰਦੀ ਤੇਰੀਆਂ ਅੱਖਾਂ ਕਾਹਤੋਂ ਨੀ ਖੁੱਲਦੀਆਂ ਪਈਆਂ, ਤੇਰੀਆਂ ਅੱਖਾਂ ਹੀ ਨੀ ਖੁੱਲੇ।
ਹਾਂ
ਇਹਨੂੰ ਰੋਟੀ ਕਾਹਤੇ ਲੱਗੀ ਸੀ ਤਾਂ
ਹਾਂ, ਭੁੱਖ ਸੀ ਲੱਗੀ ਹੈ ਨਾ, ਕਿਉਂਕਿ ਖਾਧਾ ਨਹੀਂ ਸੀ ਕੱਲ੍ਹ ਦਾ ਕੁਝ, ਤਾਂ ਕਰਕੇ ਹੀ।
ਖਾਣ ਏਦਾਂ ਹੀ ਬਸ ਗਲਾਸ ਏਦਾਂ ਫੜਿਆ ਹੱਥ 'ਚ।
ਹਾਂ
ਮੰਮੀ ਕਹਿੰਦੀ ਪਹਿਲਾਂ ਅੱਖਾਂ ਖੋਲ ਕੇ ਗਲਾਸ 'ਚ ਦੁੱਧ ਪੀ।
ਹਾਂ, ਤੇ ਦੁੱਧ ਪਿਲਾਇਆ ਫਿਰ ਬਿਸਕੁਟ ਨਾਲ?
ਮੈਂ ਦੁੱਧ ਲਿਆਂਦਾ ਬਿਸਕੁਟ ਦਾ ਪੈਕਟ।
ਚੱਲ ਨਹੀਂ ਵਧੀਆ, ਨਹੀਂ ਨਹੀਂ ਵਧੀਆ ਵਧੀਆ।
ਕੋਈ ਤਾਂ ਆਇਆ ਨੀ। ਦੁੱਧ ਤਾਂ ਬਿਸਕੁਟ, ਫੇਰ ਆ ਗਈ ਖਿਚੜੀ, ਮੈਂ ਖਿਚੜੀ, ਫੇਰ ਰੋਟੀ ਆਈ ਰੋਟੀ।
ਅੱਛਾ ਹਾਂ, ਮੈਂ ਕਹਿੰਦਾ ਉਹ ਮੈਂ ਕਿਹਾ ਮੈਂ ਬੇਬੀ ਨੂੰ ਦੇਖਿਆ ਵਾ। ਲੋ ਵੀ ਹੁਣ ਮੈਂ ਚੱਲਾ ਬੇਬੀ ਨੂੰ ਦੇਖਣ, ਦੇਖਦੇ ਆ ਜਾ ਕੇ, ਮੈਂ ਜਾ ਕੇ ਦੇਖਦਾ ਕਿੱਦਾਂ ਕੀ ਹਿਸਾਬ ਕਿਤਾਬ ਆ। ਤੇ ਹੁਣ ਮੈਂ ਚੱਲਾਂ ਵੇਖਣ। ਹਾਂਜੀ, ਵੀਡੀਓ ਕਾਲ ਕਰ ਲਿਓ। ਪ੍ਰੀਤੀ ਨੇ ਤਾਂ ਹਜੇ ਤੱਕ ਮਤਲਬ ਦੇਖਿਆ ਨਹੀਂ, ਹਨਾ ਪ੍ਰੀਤ? ਤੁਸੀਂ ਨਹੀਂ ਦੇਖਿਆ ਨਾ? ਇਹਨੇ ਨਹੀਂ ਹਜੇ ਬੇਬੀ ਦੇਖਿਆ
ਦਿਖਾਈ ਦਿਖਾਈ।
ਹੈਂ। ਕੋਈ ਨਾ ਕੋਈ ਨਾ ਦੇਖ ਜੂਗਾ। ਮੁਬਾਰਕਾਂ। ਕਿੰਨੇ ਜਣੇ ਪੁੱਛਦੇ ਮੈਨੂੰ ਬੇਬੀ ਆ, ਬੇਬੀ ਗਰਲ ਆ ਕਿ ਬੇਬੀ ਬੁਆਏ ਆ, ਕਿੰਨੇ ਪੁੱਛਦੇ। ਮੈਂ ਕਿਹਾ ਕੋਈ ਨਾ ਦੱਸਦੇ ਆ।
ਤੁਸੀਂ ਗੈਸ ਕਰੋ।
ਤੁਸੀਂ ਵੀ ਕੋਈ ਨਾ, ਮੈਂ ਦੱਸੂਗਾ ਸਾਰਿਆਂ ਨੂੰ, ਕੋਈ ਗੱਲ ਨਹੀਂ। ਤੇ ਬਾਕੀ ਅਰਦਾਸ ਕਰਿਓ ਸਾਰੇ ਜਾਣੇ ਜਲਦੀ ਜਲਦੀ ਠੀਕ ਹੋ ਜੇ। ਤੇ ਚਲੀਏ ਦੇਖਣ, ਆ ਗਏ ਅਸੀਂ ਦੇਖਿਆ, ਮੈਂ ਫੋਟੋ ਵੀ ਲਿਆਉਂਗਾ ਖਿੱਚ ਕੇ। ਆਹ ਦੇਖੋ ਇੱਕ, ਆਹ ਦੇਖੋ ਬੇਬੀ ਸਾਡਾ ਇੱਕ, ਕੁੜੀਆਂ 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 ਕੁੜੀ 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 ਕੁੜੀ, ਇਹ ਬੜਾ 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 ਇੱਧਰ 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 ਜਾਣਾ। ਇੱਕ ਤਾਂ ਮਹਾਵੀਰ ਜੀ ਪਤਾ ਕੀ ਚੱਕਰ ਆ, ਇਹਨੂੰ ਪਤਾ ਨਹੀਂ ਲੱਗਦਾ, ਇਹ ਜਾਣਾ ਇੱਧਰ ਨੂੰ ਹੁੰਦਾ, ਇਹ ਵੜ ਉੱਧਰ ਨੂੰ ਜਾਂਦਾ ਹੈ ਹਸਪੀਟਲ।
ਹਸਪੀਟਲ ਦੇ
ਪਰ ਹਾਂ ਇਹ ਗੱਲ ਤੇਰੀ ਮੈਂ ਆਪ ਵੀ ਬਹੁਤ ਵਾਰੀ ਕਈ ਬਲੌਗ 'ਚ ਵੀ ਹਸਪੀਟਲ ਬਹੁਤ ਵੱਡਾ ਆ, ਵੀ ਬਹੁਤ ਜ਼ਿਆਦਾ ਵੱਡਾ ਹਸਪੀਟਲ ਆ। ਤੇ ਇੱਥੇ ਸਾਨੂੰ ਚਾਹਣ ਵਾਲੇ ਵੀ ਸਾਨੂੰ ਬਹੁਤ ਮਿਲੇ ਹਨਾ, ਐਦੀ ਹੋਈ ਆ ਨਾ ਮਹਾਵੀਰ। ਸਾਡੇ ਦਵਾਈਆਂ, ਸਾਡੀ ਤਾਂ ਦਵਾਈਆਂ ਲਿਆ ਲਿਆ ਬਸ ਕਰਵਾਤੀ ਮਹਾਵੀਰ, ਹੈ ਕਿ ਨਹੀਂ?
ਹੋਰ ਕੀ,
ਆਹ ਦੇਖੋ ਫੇਰ ਦੁਬਾਰਾ, ਪਹਿਲਾਂ ਪ੍ਰੀਤ ਦੀ ਦਵਾਈ ਤਾਂ ਮੰਗੀ ਮੰਗੀ, ਹੁਣ ਬੇਬੀ ਦੀ ਦਵਾਈ ਵੀ ਕਹਿੰਦੇ ਫੇਰ ਲੈ ਕੇ ਆਓ। ਯਾਰ ਬਹੁਤ ਜ਼ਿਆਦਾ ਦਵਾਈਆਂ ਦਾ, ਦਵਾਈਆਂ ਕਰੀ ਯਾਰ, ਇੰਨੀਆਂ ਦਵਾਈਆਂ ਨਿਆਣਾ ਖਾ ਲੈਂਦਾ,
ਮੈਨੂੰ ਲੱਗਦਾ ਇੱਧਰੋਂ ਲੈ ਕੇ ਤਾਂ ਉੱਧਰੋਂ ਹੀ ਰੱਖੀ ਜਾਂਦੇ ਆ।
ਰੱਖੀ ਜਾਂਦੇ ਹਨਾ। ਮੈਂ ਵੀ ਇਹੀ ਸੋਚਦਾ, ਕੱਲ੍ਹ ਦਵਾਈਆਂ ਦਾ ਐਡਾ ਪੈਕਟ ਲੈ ਕੇ ਦਿੱਤਾ ਮੈਂ, ਅੱਜ ਕੱਲ੍ਹ ਦਵਾਈਆਂ ਦਾ ਐਡਾ ਪੈਕਟ ਲਿਆ ਕੇ ਦਿੱਤਾ, ਤੇ ਅੱਜ ਫੇਰ ਮੈਨੂੰ ਫੇਰ ਬੇਬੀ ਦੀ ਦਵਾਈ ਮੰਗਾਈ। ਪਰ ਕਿੱਥੋਂ ਬੰਦਾ ਇੰਨੀ ਦਵਾਈਆਂ ਲੈ ਲਿਆ ਹੋਵੇ, ਮੈਨੂੰ ਤਾਂ ਯਾਰ ਸਮਝ ਹੀ ਨਹੀਂ ਆਉਂਦੀ। ਪਰ ਇੱਦਾਂ ਚੱਲ ਲਿਆ ਦਈਏ ਦਵਾਈਆਂ ਯਾਰ, ਆਪਾਂ ਨੂੰ ਉਹ ਨਹੀਂ ਕੋਈ ਚਾਹੀਦਾ ਹਨਾ, ਬੇਬੀ ਠੀਕ ਹੋ ਜਾਵੇ, ਕੋਈ ਗੱਲ ਨਹੀਂ।
ਆਹੋ
ਆ ਜਾ
ਚੱਲ ਲੋ ਜੀ, ਆਪਾਂ ਹੁਣ ਦਵਾਈ ਦੂਈ ਲੈ ਲਈ ਬੇਬੀ ਦੀ।
ਦਵਾਈਆਂ ਲੈ ਲਈਆਂ, ਆ ਜਾ ਯਾਰ। ਪੌੜੀਆਂ ਚੜ੍ਹ ਚੜ੍ਹ ਤਾਂ ਮਾਮੇ ਫਾਂਸੀ ਹੋ ਗਈ ਓਏ।
ਹੂੰ।
ਉਹ ਲਿਫਟ ਵੀ 10 ਮਿੰਟ ਲਾ ਦਿੰਦੀ ਆ। ਆਏ ਆਏ
ਚੱਲ ਪ੍ਰਧਾਨ ਜੀ ਆਈ ਆ, ਪ੍ਰਧਾਨ ਜੀ ਵੀ ਬੰਦਿਆਂ ਦੇ ਨਾਲ ਲਿਆ ਭਰਾ।
ਜਲਦੀ ਜਲਦੀ ਆ, ਜਲਦੀ ਆ ਜਾ ਯਾਰ। 3 ਨੰਬਰ 3 ਨੰਬਰ ਜਾਣਾ ਆਪਾਂ, ਇੱਧਰ ਹੀ ਚੜ੍ਹਦੇ ਉੱਪਰ ਦੀ, ਫੇਰ ਪੌੜੀਆਂ ਜਾਣਾ ਪੈਣਾ ਉੱਪਰ ਯਾਰ।
ਆਹੋ ਹੁੰਦਾ ਯਾਰ।
2 ਨੰਬਰ 3 ਨੰਬਰ ਬਾਬਾ ਉੱਤੇ ਉੱਪਰ ਪੌੜੀਆਂ ਇਹ ਕਿੰਨੀਆਂ ਆ। ਓਏ ਹੋਏ ਬਹੁਤ ਦੇ ਉਹ ਬੁਰਾ ਹਾਲ ਹੋ ਗਿਆ। ਆਏ ਆਇਆ ਜਲਦੀ ਆ, ਮੈਂ ਦਵਾਈਆਂ ਦੇ ਕੇ ਆ ਗਿਆ। ਓਕੇ
ਆਹ।
ਆਇਆ। ਆਪਾਂ ਤਾਂ ਨਾ ਦਵਾਈਆਂ ਮੰਗਾਈਆਂ ਸੀ ਮੈਡਮ ਨੇ ਬੇਬੀ ਦੀਆਂ, ਤੇ ਉਹਦੇ ਵਿੱਚ ਨਾ ਇੱਕ ਤੇ ਇੱਕ ਚੀਜ਼ ਜਿੱਦਾਂ ਹੁਣ ਪਰਚੀ ਦਿੱਤੀ ਮੈਨੂੰ ਸਲਿੱਪਾਂ, ਮੈਨੂੰ ਹੁਣ ਕੀ ਪਤਾ ਕੀ ਉੱਤੇ ਕੀ ਲਿਖਿਆ ਨਾ ਕੀ ਨਹੀਂ। ਆਪਣਾ ਉਹ ਵਾਲੀ ਸਲਿੱਪ ਥੱਲੇ ਉਹਦੇ ਫੜਾ ਦਿੱਤੀ ਥੱਲੇ ਕਾਊਂਟਰ 'ਤੇ, ਉਹਨਾਂ ਨੇ ਦਵਾਈ ਵਿੱਚੋਂ ਨਾ ਇੱਕ ਚੀਜ਼ ਘੱਟ ਪਾਤੀ। ਤੇ ਮੈਂ ਉੱਧਰੋਂ ਆਪਣਾ ਜੋ ਵੀ ਸਮਾਨ ਸੀ ਉੱਥੋਂ ਫੜਿਆ, ਮੈਂ ਮੈਡਮ ਨੂੰ ਫੜਾਤਾ। ਮੈਂ ਮੰਨ ਲਓ ਬੇਬੀ ਦਾ ਸਮਾਨ, ਪ੍ਰੀਤ ਦਾ ਸਮਾਨ ਮੇਰੇ ਹੱਥ 'ਚ ਆ।
ਤੇ ਮੈਂ ਕਿਹਾ ਮੈਡਮ ਆਹ ਲਓ ਬੇਬੀ ਦਾ ਸਮਾਨ। ਉਹ ਵੀ ਮੈਡਮ ਦੇਖਣ ਲੱਗ ਪਏ, ਕਹਿੰਦੇ ਆ ਇੱਕ ਚੀਜ਼ ਘੱਟ ਆ। ਮਹਾਂਵੀਰ ਕਹਿੰਦੇ ਇੱਕ ਚੀਜ਼ ਘੱਟ ਆ ਮੈਨੂੰ ਕਹਿੰਦੇ। ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਜੋ ਤੁਸੀਂ ਲਿਖਿਆ ਦੇਤਾ ਮੈਂ।
ਜੋ ਤੁਸੀਂ ਲਿਖ ਕੇ ਦਿੱਤਾ ਉਹੀ ਆ।
ਅਖੇ ਪਤਾ ਕਹਿਣ ਲੱਗੀ, ਅਖੇ ਤੁਸੀਂ ਆਪ ਲਿਆਂਦਾ ਹੋਣਾ ਘੱਟ। ਮੈਂ ਕਿਹਾ ਮੈਂ ਤਾਂ ਪੜ੍ਹਿਆ ਵੀ ਨਹੀਂ ਉਹਦੇ ਉੱਤੇ ਕੀ ਲਿਖਿਆ ਕੀ ਨਹੀਂ ਹੈ ਨਾ, ਜੋ ਮੰਗਾਇਆ ਮੈਂ ਲਿਆਤਾ।
ਸਾਨੂੰ
ਫਿਰ ਕਹਿੰਦੀ ਚਲੋ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਚੱਲੋ ਕੋਈ ਨਾ, ਦਿੱਕਤ ਨਹੀਂ ਕੋਈ। ਯੈਸ, ਅਸੀਂ ਸਾਡੇ ਵੱਲੋਂ 10 ਲਿਖੀਆਂ ਹੁੰਦੀਆਂ। ਹਾਂਜੀ ਮੰਮੀ ਕੀ ਕਰਦੇ?
ਚਾਹ।
ਚਾਹ ਲੈ ਵੀ, ਚਾਹ ਨਾਲ ਚੱਲਦੀ ਏ।
ਅੱਖਾਂ।
ਹੁਣ ਆਲੂ ਭੁਜੀਆ, ਆਲੂ ਭੁਜੀਆ।
ਕਿੱਦਾਂ ਆਲੂ ਭੁਜੀਆ ਲਿਆਂਦਾ?
ਆਲੂ ਭੁਜੀਆ।
ਵਧੀਆ ਆ।
ਹਾਂ।
ਇਹ ਪਰ ਬਾਬੂ ਭੁਜੀਆ,
ਆਹ ਕਿਹੜਾ ਭੁਜੀਆ?
ਇਹ ਹੋ ਗਈ ਭੁਜੀਆ।
ਇਹ ਤਾਂ ਅੱਧਾ ਜਿੱਦਾਂ ਦੁੱਧ 'ਚ ਕੱਢਿਆ ਹੁੰਦਾ।
ਬਾਬੂ ਭੁਜੀ, ਬਾਬਾ ਭੁਜੀਆ ਕੀ ਲਿਖਿਆ ਦੇਖ।
ਮਾਤਾ ਕੋ ਜਿਹੜਾ ਇੱਧਰ ਆ ਦੇ ਮੰਮੀ, ਆਹ ਭੁਜੀਆ ਦੇਖੋ।
ਆਹ ਕਿਹੜਾ? ਅੱਛਾ, ਆਲੂ ਭੁਜੀਆ ਹੀ ਆ।
ਹੈਂ ਆਲੂ ਭੁਜੀਆ। ਕੀ ਕਰੀ ਜਾਂਦੇ ਤੁਸੀਂ? ਮੈਂ ਬੰਦ ਕਰ ਦਿਆਂ ਕੈਮਰਾ, ਹੱਸ ਲਓ।
ਆ ਮੰਮੀ।
ਲੋਕਾਂ ਨੇ ਜ਼ਿਆਦਾ ਕੱਪੜਿਆਂ ਨੂੰ ਖਿਲਾਰੇ ਤਾਂ ਮੰਮੀ ਹੈਗਾ।
ਤੂੰ ਖਿਲਾਰ ਦਿੱਤੇ ਆ ਅੰਦਰ ਸੋਹਣੇ ਬੈਗ ਛੋਟਾ ਖਾਲੀ ਸੀ।
ਮੈਂ ਹੁਣ ਤਾਂ ਮੈਂ ਟਾਇਰ ਵੀ ਹੋ ਗਿਆ, ਸਾਰਾ ਕੁਝ ਕਰਾ ਲਿਆ, ਹੁਣ ਤਾਂ ਚੱਕਰ ਹੀ
ਕੋਈ ਨੀ, ਏਦਾਂ ਕਰੀ।
ਟਾਇਰ ਵੀ ਸੈੱਟ ਕਰਾਤੇ ਗੱਡੀ ਦੇ, 1200 ਰੁਪਈਆ ਲੱਗਾ ਟਾਇਰਾਂ ਦੇ।
ਗੱਡੀ ਦੇ, ਹੁਣ ਤਾਂ ਚੱਕਰ ਹੀ ਕੋਈ।
ਚੱਲ ਵਧੀਆ ਹੋਇਆ ਟਾਇਰਾਂ ਨੂੰ ਜਾ।
ਕਹਿੰਦਾ ਗਾਰੰਟੀ, ਕੋਈ ਗਾਰੰਟੀ ਨਹੀਂ ਦਿੰਦਾ ਉਹ, ਕਹਿੰਦਾ ਮੈਂ ਗਾਰੰਟੀ ਦਿੰਦਾ ਟਾਇਰਾਂ ਦੀ, ਕਿਤੇ ਵੀ ਜਾਉਂਗੇ ਤੇ ਮੈਂ ਬੈਠਾ ਇੱਥੇ।
ਟਾਇਰ ਹੋ ਗਏ ਸਾਰੇ ਨਵੇਂ ਚਾਰੇ। ਕਹਿੰਦਾ ਜੇ ਹੁਣ ਇੱਥੋਂ ਮਤਲਬ ਕੁਝ ਵੀ ਹੋਊਗਾ, ਉਹ ਕਹਿੰਦਾ ਮੈਂ ਬੈਠਾ ਉੱਥੇ, ਟਾਈਮ ਸਾਨੂੰ ਲੱਗ ਗਿਆ।
ਮੈਂ ਥੋੜਾ ਜਿਹਾ ਆ।
ਲੋ ਵੀ ਆਪਾਂ ਹੁਣ ਚੱਲੇ ਆ ਰੋਟੀ ਲੈਣ ਦੀਦੀ ਘਰੋਂ, ਆਪਣੀ ਵੱਡੀ ਭੈਣ ਘਰੋਂ ਮੈਂ ਰੋਟੀ ਲੈਣ ਚੱਲਾ ਆ। ਰੋਟੀ ਲੈਣ ਵੀ ਜਾਣੀ ਤੇ ਕੰਬਲ ਲਿਆਉਣੇ ਆ ਦੋ, ਉੱਥੇ ਆਪਣੇ ਕੋਲ ਕੰਬਲ ਨਹੀਂ ਹੈਗੇ। ਦੋ ਦੋ ਕੰਬਲ ਲੈ ਕੇ ਆਉਣੇ ਆ ਤੇ ਰੋਟੀ ਲੈ ਕੇ ਆਉਣੀ ਆ। ਤੇ ਟਾਈਮ ਜ਼ਿਆਦਾ ਹੋ ਗਿਆ, 7 8, 8 ਵੱਜ ਗਏ, 8 ਵਜ ਚੱਲੇ ਆ ਰਾਤ ਦੇ। ਤੇ ਹੁਣ ਆਪਾਂ ਉਹ ਜਾਣਾ ਆ ਨੰਗਲ ਸ਼ਾਮਾ, ਤੇ ਨੰਗਲ ਸ਼ਾਮਾ ਚਲੀਏ, ਉੱਥੋਂ ਰੋਟੀ ਪਾਣੀ ਲਈਏ। ਤੇ ਉੱਥੇ ਆਪਣੇ ਪਿੱਛੇ ਮੰਮੀ ਹੁਣੀ ਉੱਥੇ ਬੈਠੇ ਹੋਏ ਆ, ਪ੍ਰੀਤ ਦੇ ਮੰਮਾ ਤੇ ਇਧਰ ਮੇਰੀ ਮੰਮੀ ਤੇ ਸਾਰੇ ਜਾਣੇ ਉੱਥੇ ਬੈਠੇ ਹੋਏ ਆ। ਸੋ ਆਪਾਂ ਇੱਧਰ ਆਪਣਾ ਸਮਾਨ ਲੈਣ ਆਏ ਆ ਜਲਦੀ ਜਲਦੀ, ਭੁੱਖ ਵੀ ਬਹੁਤ ਲੱਗੀ ਹੋਆ ਯਾਰ। ਪਹਿਲਾਂ ਵੀ ਆਪਣਾ ਸਮਾਨ ਲੈ ਆਈਏ, ਸਹੀ ਨੀ ਮਹਾਂਵੀਰ?
ਹੂੰ।
ਉਹ ਦੇਖ ਕਿੰਨਾ ਰਸ਼ ਹੋਇਆ ਅੱਗੇ ਅੱਗੇ ਤੇਰਾ ਕੈਮਰਾ ਮਾਰ ਕੇ। ਲੋ ਵੀ ਵਿਊ ਦੇਖੋ ਬੱਬਾ, ਕਿੰਨਾ ਰਸ਼ ਆ ਨਾ ਜਲੰਧਰ ਦੇ ਵਿੱਚ।
ਮਾਹੌਲ ਪੂਰਾ ਬੇਬੀ ਹੋਇਆ।
ਹੁਣ 4-5 ਦਿਨ ਆਪਾਂ ਜਲੰਧਰ ਹੀ ਆ, ਤੇ 4 ਦਿਨ ਇੱਥੇ ਹੀ ਆ ਇੱਕ ਜਲੰਧਰ। ਤੇ ਲਾਈਟਾਂ ਦੇ ਉਹ ਬਲਬ ਠੇਕੇ, ਹਰੇਕ ਠੇਕੇ ਤੇ ਬਲਬ ਲੱਗੇ ਹੀ ਹੁੰਦੇ ਨਾ ਏਦਾਂ, ਦੇਖ ਲਾ ਨਿਸ਼ਾਨੀ ਆ ਇਹ, ਠੇਕਿਆਂ ਦੇ ਬਾਹਰ ਬਲਬ ਲਾਏ ਹੁੰਦੇ, Black white.
Black is white.
ਉਹ ਕੀ ਲਿਖਿਆ ਗੱਡੀ ਤੇ? ਰੱਬਾ, ਅੱਛਾ ਰੱਬਾ ਉਮਰ ਵਧਾ ਦੇ ਬੀਬੀ ਬਾਪੂ ਦੀ, ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ ਚੋਂ। ਵਾਹ ਜੀ ਵਾਹ,
ਕੀ ਬਾਤ ਆ।
ਰੱਬਾ ਉਮਰ ਵਧਾ ਦੇ ਮੇਰੀ ਬੇਬੇ ਦੀ, ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ। ਬਾਪੂ ਦਾ ਯਾਰ ਹੈ ਨਹੀਂ ਯਾਰ, ਕੀ ਕਰੇ ਬੰਦਾ। ਬੇਬੇ ਹੀ ਆ, ਬੇਬੇ ਤੇ ਮੈਂ ਬਸ ਦੋ ਹੀ ਜਾਣੇ ਆ ਅਸੀਂ ਇਹਨਾਂ ਨੇ।
ਉਧਰ ਮੇਰੀ ਘਰ ਦੀ ਆ ਤੇ ਬਾਬੇ ਦੀ ਮਿਹਰ ਨਾਲ ਚਲੋ ਸੁੱਖ ਹੋ ਗਿਆ ਘਰ ਦੇ ਵਿੱਚ, 2 ਤੇ 2 4 ਜੀ ਹੋ ਗਏ ਹਨਾ।
ਹੂੰ।
ਚਾਰ, ਮੈਂ ਕਿਹਾ ਸੁੱਖ ਨਾਲ ਘਰ ਚ ਕਿੰਨੇ ਜੀ ਹੋ ਗਏ? 4, 1 2 3 4, ਹਾਂ 4 ਜੀ ਹੋ ਗਏ ਐ। ਰੌਣਕਾਂ ਲੱਗ ਗਈਆਂ ਘਰ 'ਚ। ਕਿੱਥੇ ਘਰ ਦੇ ਵਿੱਚ ਪਹਿਲਾਂ ਹੁੰਦੇ ਸੀ ਮੈਂ ਤੇ ਮੰਮੀ, ਮੈਂ ਤੇ ਮੰਮੀ ਹੁੰਦੇ ਸੀ, ਬੜਾ ਭਰਾਵਾ ਕੱਲਿਆਂ ਨਾਲ ਹਨਾ ਮਹਾਂਵੀਰ, ਤੈਨੂੰ ਪਤਾ ਹੀ ਤੂੰ ਉਹਦੇ ਹੁੰਦਾ ਸੀ ਕਿੱਦਾਂ ਦੇ ਦਾ ਵੀ ਅਸੀਂ ਹਨਾ ਮੰਮੀ ਨੂੰ ਥੱਲੇ ਸੌਂ ਜਾਣਾ ਕੋਠੇ ਤੇ, ਮੈਂ ਕੋਠੇ ਜਾ ਕੇ ਮੈਂ ਕੋਠੇ ਸੌਂ ਜਾਣਾ, ਮੰਮੀ ਥੱਲੇ ਸੌਂ ਜਾਣਾ।
ਹੂੰ। ਹੂੰ।
ਤੇ ਅਸੀਂ ਭਰਾਵਾ ਨਾ ਵਾਧੂ ਗੱਲਬਾਤ ਜਿੱਦਾਂ ਨਾ ਯਾਰ ਵੀ ਬਹੁਤ ਹੋਰ ਹਿਸਾਬ ਜਿਹਾ ਹੋ ਗਿਆ ਸੀ। ਚੱਲ ਫਿਰ ਮੇਰਾ ਵਿਆਹ ਹੋ ਗਿਆ, ਫਿਰ ਪ੍ਰੀਤ ਆਈ ਘਰੇ, ਫਿਰ ਚਲੋ ਰੌਣਕਾਂ ਲੱਗ ਗਈਆਂ ਘਰ 'ਚ, ਵਧੀਆ ਹੋ ਗਿਆ, ਰੌਲਾ ਜਿਹਾ ਜਿੱਦਾਂ ਪੈਣ ਲੱਗ ਪੈਂਦਾ।
ਹੂੰ।
ਉਸ ਤੋਂ ਬਾਅਦ ਇਹ ਫਿਰ ਮਨਵੀਰ ਹੋ ਗਿਆ, ਠੀਕ ਆ, ਫਿਰ ਹੋਰ ਰੌਣਕਾਂ ਲੱਗ ਗਈ ਘਰ 'ਚ, ਵਧੀਆ ਹੋ ਗਿਆ ਹੈ। ਵੀ ਹੁਣ ਦੇਖ ਲਾ ਰੱਬ ਨੇ ਇੱਕ ਬੇਬੀ ਹੋਰ ਦੇਤਾ, ਚੜ੍ਹਦੀ ਕਲਾ ਜੀ ਯਾਰ, ਵਾਹਿਗੁਰੂ ਕਿਰਪਾ ਤੇਰੀ ਹਨਾ, ਸ਼ੁਕਰ ਮਾਲਕ ਦਾ ਹਨਾ ਵੀ ਤੁਸੀਂ ਬਹੁਤ ਵਧੀਆ ਕੀਤਾ ਹਨਾ ਆਪਣਾ। ਬਾਕੀ ਯਾਰ ਬੇਬੀ ਥੋੜਾ ਜਿਹਾ ਸਹੀ ਨਹੀਂ ਹੈਗਾ, ਉਹ ਠੀਕ ਹੋ ਜਾਵੇ। ਉਹਦੇ ਵੱਲ ਦੇਖ ਕੇ ਤਾਂ ਬਾਈ ਅੱਖਾਂ ਹੀ ਭਰ ਆਉਂਦੀਆਂ ਮੇਰੀਆਂ ਵੀ ਮੈਨੂੰ ਉਹ ਚੰਗਾ ਨਹੀਂ ਲੱਗਦਾ ਏਦਾਂ ਬੈਠਾ ਹਨਾ। ਸੋ ਸਾਰੇ ਜਣੇ ਅਰਦਾਸ ਕਰਿਓ, ਅਰਦਾਸ 'ਚ ਜਿੰਨੀ ਅਰਦਾਸ ਵਿੱਚ ਤਾਕਤ ਆ ਨਾ, ਕਿਸੇ ਚੀਜ਼ ਵਿੱਚ ਨਹੀਂ ਹੈਗੀ। ਸੋ ਪਲੀਜ਼ ਅਰਦਾਸ ਕਰਿਓ, ਅਰਦਾਸ ਪਲੀਜ਼। ਕਹਿੰਦਾ ਮੈਨੂੰ ਫੋਨ ਆ ਰਹੇ ਨੇ ਕਾਫੀ ਵੀ ਮੇਰੇ ਤੋਂ ਕਈ ਤਾਂ ਨਹੀਂ ਜੇ ਫੋਨ ਚੱਕ ਹੋਏ, ਬਾਕੀ ਮੈਂ 15-20 ਫੋਨ ਚੱਕੇ ਵੀ ਆ, ਜਿਨ੍ਹਾਂ ਨੇ ਚੱਕੇ ਉਹਨਾਂ ਨੂੰ ਪਤਾ ਹਨਾ। ਸੋ ਜਿੰਨਿਆਂ ਨੇ ਮੇਰੇ ਤੋਂ ਨਹੀਂ ਚੱਕ ਹੋਏ ਉਹਨਾਂ ਨੂੰ ਸੌਰੀ ਆ, ਜਿਨ੍ਹਾਂ ਨੇ ਮੈਂ ਚੱਕੇ ਆ ਸੋ ਉਹਨਾਂ ਨੇ ਆਪਾਂ ਨੂੰ ਬਹੁਤ ਵਧੀਆ ਮਤਲਬ ਵਧਾਈਆਂ ਦਿੱਤੀਆਂ, ਸੋ ਉਹਨਾਂ ਦਾ ਦਿਲੋਂ ਧੰਨਵਾਦ, ਤੁਸੀਂ ਇੰਨਾ ਪਿਆਰ ਕੀਤਾ, ਇੰਨੀ ਸਪੋਰਟ ਦਿੱਤੀ ਆ। ਸੋ ਬਾਕੀ ਜਿਨ੍ਹਾਂ ਦੇ ਫੋਨ ਨਹੀਂ ਚੱਕ ਹੋਏ ਜਾਂ ਜਿਨ੍ਹਾਂ ਦੇ ਮੈਸੇਜ ਦਾ ਰਿਪਲਾਈ ਨਹੀਂ ਹੋਇਆ, ਉਹ ਮੈਂ ਜਲਦੀ ਕਰਾਂਗਾ। ਮੈਨੂੰ WhatsApp 'ਤੇ ਬਹੁਤ ਮੈਸੇਜ ਆਏ ਨੇ, ਹੋਰ ਮੈਨੂੰ Instagram 'ਤੇ ਮੈਸੇਜ ਆਏ ਨੇ, ਤੇ ਬਾਕੀ ਮੈਨੂੰ ਫੋਨ ਕਾਲਸ ਬਹੁਤ ਆਉਂਦੀਆਂ ਪਈਆਂ ਆ। ਜਿਨ੍ਹਾਂ ਦੇ ਮੈਂ ਚੱਕ ਲੈਂਦਾ ਉਹਨਾਂ ਨਾਲ ਮੈਂ ਗੱਲਬਾਤ ਮੇਰੀ ਹੋ ਗਈ ਆ, ਜਿਨ੍ਹਾਂ ਨਾਲ ਨਹੀਂ ਹੋਈ ਉਹਨਾਂ ਨੂੰ ਮੈਂ ਮੇਰੇ ਵੱਲੋਂ ਥੋੜ੍ਹੀ ਸੌਰੀ ਹੈ ਨਾ, ਮੈਂ ਬੀਜੀ ਕਰਕੇ ਨਹੀਂ ਚੱਕ ਹੋਇਆ। ਬਾਕੀ ਮੈਂ ਕੋਈ ਗੱਲ ਨਹੀਂ ਚੱਕੂੰਗਾ ਫੋਨ ਸਾਰਿਆਂ ਦੇ, ਹੌਲੀ ਹੌਲੀ ਮੈਂ ਗੱਲ ਕਰੂੰਗਾ ਸਾਰਿਆਂ ਨਾਲ। ਜਿਨ੍ਹਾਂ ਦੇ ਰਹਿ ਗਏ ਉਹਨਾਂ ਨੂੰ ਮੈਂ ਅੱਜ ਕਰ ਲੂੰਗਾ ਕੋਲ, ਜਿਨ੍ਹਾਂ ਨਾਲ ਗੱਲ ਹੋ ਗਈ ਉਹਨਾਂ ਨਾਲ ਚਲੋ ਠੀਕ ਠਾਕ ਆ ਨਾ, ਵਧੀਆ ਸਾਰਿਆਂ ਨਾਲ ਹੋ ਗਈ ਗੱਲ। ਜਿਨ੍ਹਾਂ ਨਾਲ ਨਹੀਂ ਹੋਈ ਉਹਨਾਂ ਨਾਲ ਮੈਂ ਕਰੂੰਗਾ, ਉਹ ਟੈਨਸ਼ਨ ਨਾ ਲਓ, ਮੈਂ ਆਪ ਫੋਨ ਲਾ ਲੈਣਾ, ਕੋਈ ਦਿੱਕਤ ਨਹੀਂ ਹੈ ਨਾ। ਤੇ ਜੇ ਨੰਬਰ ਦਿੱਤਾ ਹੋਇਆ ਯਾਰ ਫਿਰ ਗੱਲ ਵੀ ਕਰਾਂਗੇ ਹਨਾ, ਉਹ ਥੋੜ੍ਹਾ ਵੀ ਚੱਕਣਾ ਨਹੀਂ, ਤੇ ਥੋੜ੍ਹਾ ਬੀਜੀ ਕਰਕੇ ਨਹੀਂ ਚੱਕ ਹੋਇਆ, ਬਾਕੀ ਚੱਕਾਂਗੇ, ਠੀਕ ਹੈ ਜੀ, ਟੈਨਸ਼ਨ ਨਾ ਲਿਓ। ਤੁਸੀਂ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਬੈਲ ਆਈਕਨ ਨੂੰ ਦਬਾ ਲਿਓ, ਕਮੈਂਟ ਕਰਦੇ ਬਹੁਤ ਸੋਹਣੇ ਸੋਹਣੇ। ਕੱਲ੍ਹ ਵੀ ਤੁਸੀਂ 500 ਕਮੈਂਟ 400 ਕੀਤਾ, so love you all, thank you so much ਸਾਰਿਆਂ ਦਾ। ਤੇ ਬਾਕੀ ਵਲੋਗ ਨੂੰ ਸ਼ੇਅਰ ਕਰ ਦਿਓ, ਠੀਕ ਹੈ ਜੀ। ਜੇ ਗਲਤੀ ਗੁਲਤੀ ਹੋਈ ਹੋਵੇ ਕਿਤੇ ਪਾਸੇ ਮਾਫ ਕਰ ਦਿਓ, ਕਿਸੇ ਵੇਲੇ ਗਲਤੀ ਹੋ ਜਾਂਦੀ ਕਿਸੇ ਵੇਲੇ ਜਾਂ ਕੁਝ ਵੀ ਲੱਗਦਾ ਹੋਇਆ ਉਹ ਚੀਜ਼ ਨੂੰ ਮਾਫ ਕਰ ਦਿਓ। ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਠੀਕ ਆ ਜੀ, ਉਹਨਾਂ ਲਈ ਆਪਾਂ ਖੜੇ ਆ ਨਾ, ਉਹਨਾਂ ਲਈ ਸਭ ਕੁਝ ਯਾਰ ਜੋ ਵੀ ਆ, ਕੋਈ ਦਿੱਕਤ ਨਹੀਂ ਆ ਨਾ। ਅਗਲੇ ਆਪਾਂ ਨੂੰ ਜਿਹੜਾ ਬੰਦਾ ਦਿਲੋਂ ਆਪਾਂ ਨੂੰ ਟਾਈਮ ਕੱਢ ਕੇ ਦੇਖਦਾ ਆ, ਜੇ ਕੁਛ ਆਪਾਂ ਨੂੰ ਮਾੜਾ ਮੋਟਾ ਬੋਲ ਵੀ ਦਿੰਦਾ ਜਾਂ ਕੋਈ ਆਪਣੀ ਗਲਤੀ ਕੱਢ ਵੀ ਦਿੰਦਾ ਆ, ਕੋਈ ਦਿੱਕਤ ਨਹੀਂ ਯਾਰ, ਬਾਕੀ ਪਿਆਰ ਕਰਦੇ ਆ ਨਾ, ਬਾਕੀ ਕੋਈ ਚੱਕਰ ਨਹੀਂ ਹੈਗਾ ਨਾ। ਤੇ ਬਾਕੀ ਜਿਹਨਾਂ ਉਹਨਾਂ ਬਾਕੀਆਂ ਨੂੰ ਪਤਾ ਹੀ ਆ ਵੀ ਜਿਹਨਾਂ ਨਾਲ ਆਪਣੀ ਗੱਲਬਾਤ ਹੁੰਦੀ ਆ ਨਾ, ਉਹਨਾਂ ਨੂੰ ਆਪਣਾ ਸੁਭਾਅ ਪਤਾ ਹੀ ਆ ਆਪਾਂ ਕਿੱਦਾਂ ਦੇ ਆ ਨਾ। ਜੇ ਬੰਦਾ ਆਪਣੇ ਨਾਲ ਨੀਵਾਂ ਹੋ ਕੇ ਮਿਲੇ ਤਾਂ ਆਪਾਂ ਉਹਨਾਂ ਵੀ ਜ਼ਿਆਦਾ ਨੀਵਾਂ ਹੋ ਕੇ ਬੰਦੇ ਨਾਲ ਮਿਲੀਦਾ ਹਨਾ। ਤੇ ਬਾਕੀ ਸਾਰਿਆਂ ਦਾ ਧੰਨਵਾਦ ਆ, ਤੇ ਸਪੋਰਟ ਕੀਤੀ ਤੁਸੀਂ, ਬਹੁਤ ਪਿਆਰ ਦਿੱਤਾ। ਸੋ ਆਪਾਂ ਮਾਲਕ ਨੇ ਬਹੁਤ ਮਿਹਰ ਕੀਤੀ ਇੱਧਰ ਆਪਣੇ ਤੇ ਵੀ ਯਾਰ ਹਨਾ, ਵੀ ਚੰਗੇ ਦਿਨ ਆ ਗਏ ਆ ਨਾ, ਸਾਰਾ ਕੁਝ ਆ। ਤੇ ਮਾਲਕ ਬਾਬਾ ਮਿਹਰ ਕਰੇ, ਜੋ ਮੰਗਿਆ ਰੱਬ ਨੇ ਸੋ ਦਿੱਤਾ ਹਨਾ ਯਾਰ, ਐਵੇਂ ਕਾਹਦੇ ਮਰੂ ਮਰੂ ਕਰੀ ਜਾਈਏ ਵੀ ਹਨਾ। ਸੋ ਬਾਕੀ ਕਰਦੇ ਆਂ ਵਲੋਗ the and, ਤੇ ਹੋਰ ਬਾਕੀ ਗੱਲਾਂ ਬਾਅਦ ਚੋਂ ਕਰਾਂਗੇ। ਗੱਲਾਂ ਤਾਂ ਬਹੁਤ ਆ ਵੀ ਥੋੜੀ ਟੈਨਸ਼ਨ ਕਰਕੇ ਹਨਾ, ਵੀ ਕਿਸੇ ਵੇਲੇ ਗੱਲ ਮਤਲਬ ਘੁੰਮ ਜਾਂਦੀ ਦਿਮਾਗ ਦੇ ਵਿੱਚੋਂ, ਜੇ ਮੈਂ ਕੁਝ ਗੱਲ ਕਹਿਣਾ ਚਾਹੁੰਦਾ ਹੋਵਾਂ ਵੀ ਮੈਨੂੰ ਮਤਲਬ ਗੱਲ ਪੂਰੀ ਨਹੀਂ ਕਰ ਹੁੰਦੀ। ਤੇ ਸੋ ਬਾਕੀ ਜੇ ਉਹੀ ਮੈਂ ਤਾਂ ਹੀ ਕਹਿੰਦਾ ਸੀ ਵੀ ਜੇ ਕੋਈ ਗਲਤੀ ਗੁਲਤੀ ਹੋਈ ਵਲੋਗ ਦੇ ਵਿੱਚ ਕੁਝ ਵੀ ਤੁਹਾਨੂੰ ਲੱਗਦਾ ਹੋਇਆ, ਸੋ ਗਲਤੀ ਗੁਲਤੀ ਕਰ ਦਿਓ ਮਾਫ। ਵੈਸੇ ਤਾਂ ਆਪਾਂ ਸਾਰਾ ਚੈੱਕ ਕਰਕੇ ਵਲੋਗ ਅਪਲੋਡ ਕਰੀਦਾ ਆ ਨਾ, ਜਿੱਥੇ ਲੱਗੇ ਬੰਦੇ ਨੂੰ ਵੀ ਸਾਡੀ ਇੱਥੇ ਗਲਤੀ ਅਸੀਂ ਆਪ ਹੀ ਕੱਟ ਦਈਦਾ ਨਾ। ਤੇ ਕਿਸੇ ਵੇਲੇ ਬੰਦਾ ਹੋ ਜਾਂਦਾ ਨਾ, ਬਹੁਤ ਕੁਝ ਦੇਖਣਾ ਪੈਂਦਾ ਯਾਰ। ਬਾਕੀ thank you so much. ਕੱਲ੍ਹ ਦੇ ਵਲੋਗ ਨੂੰ 70 80 ਹਜ਼ਾਰ, 70,000, 60,000 ਵਿਊ ਆ ਗਏ ਆ, ਬਹੁਤ ਵਧੀਆ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ। Thank you so much, bye bye, love you all, thank you.